ਉਹ ਅਸੀਂ ਪਹਿਲਾਂ ਕਰਦੇ ਸੀ ਗੁਰਦੁਆਰੇ ਡਿਊਟੀ।
ਅੱਛਾ ਜੀ।
ਗੁਰਦੁਆਰੇ ਕੋਈ ਪੁੱਛਦਾ ਨਹੀਂ ਸਾਨੂੰ ਹੁਣ, ਤਾਂ ਕਰਕੇ ਹੁਣ ਅਸੀਂ ਆਪ ਦੇ ਕੰਮ ਤੇ ਖੜੇ ਵੀ ਆਪ ਦਾ ਕਰੀਏ, ਥੋੜਾ ਕਰੀਏ ਬਹੁਤਾ ਕਰੀਏ, ਆਪ ਦਾ ਤਾਂ ਹੈਗਾ। ਹੁਣ ਇਹ ਸਾਨੂੰ ਇਹ ਤਾਂ ਨਹੀਂ ਹੈ ਉਹ ਪ੍ਰਧਾਨ ਆ ਕੇ ਰੋਹ ਮਾਰੂ ਸਾਡੇ ਤੇ, ਹੈਂ ਜੀ, ਤੇ ਹੋਰ ਦੂਜਾ ਤੀਜਾ ਮੈਂਬਰ ਮੈਂਬਰ ਵੀ ਆ ਗਏ, ਹਲੇ ਰੌਲਾ ਪਾਉਂਦੇ ਨੇ।
ਹੂੰ ਬਿਲਕੁਲ। ਹੂੰ
ਇਹ ਚੰਗਾ ਤੇ ਆਪਣਾ ਕਰ ਲਈਏ, ਸੜਕ ਦੇ ਕਿਨਾਰੇ ਖੜ ਕੇ ਆਪ ਦੀ ਮਿਹਨਤ ਕਰ ਲਈਏ।
ਵੀਰੇ, ਅ, ਗੁਰੂ ਘਰ ਕਿੰਨੀ ਚਿਰ ਮਤਲਬ ਅ, ਸੇਵਾ, ਲੰਗਰ ਦੀ ਸੇਵਾ ਕੀਤੀ ਹੈ?
ਮੈਂ ਬਾਬਾ ਜੀ ਬਾਰਾਂ ਸਾਲ।
ਬਾਰਾਂ ਸਾਲ ਮਤਲਬ ਬਾਰਾਂ ਸਾਲ ਬਾਅਦ ਹੁਣ ਇੱਧਰ ਕਰੇ ਹੋ, ਮਤਲਬ ਕੀ ਇੱਕ ਕਾਰਨ ਇਹ ਬਣੇ ਨੇ ਵੀ ਮੁੱਲ ਨਹੀਂ ਪੈਂਦਾ ਕੰਮ ਕੀਤੇ ਤੋਂ?
ਜੀ। ਆਪ ਦਾ। ਮੁੱਲ ਨਹੀਂ ਪੈਂਦਾ, ਤਨਖਾਹਾਂ ਨਹੀਂ ਦਿੰਦੇ, ਉਨੀ ਤਨਖਾਹ ਨਹੀਂ ਮਿਲਦੀ, ਗੁਜ਼ਾਰਾ ਨਹੀਂ ਹੁੰਦਾ, ਕੀ ਕਰੇ ਬੰਦਾ ਫਿਰ?
ਹੂੰ ਬਿਲਕੁਲ।
ਗੁਜ਼ਾਰੇ ਕਰਕੇ ਫਿਰ ਆਪ ਦਾ ਕਰਨਾ ਪੈਂਦਾ।
ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਬੰਦਾ ਕੰਮ ਉਸੇ ਕਰਕੇ ਕਰਦਾ ਵੀ ਘਰ-ਬਾਰ ਸਹੀ ਚੱਲੇ, ਕਿਉਂਕਿ ਸਾਰਾ ਕੁਝ ਮਾਇਆ ਨਾਲ ਹੀ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ। ਮਾਇਆ ਜੀ ਮਾਇਆ,
ਮਾਇਆ ਦੂਜੀ ਇੱਜ਼ਤ ਹੈ।
ਬਿਲਕੁਲ।
ਕਹਿੰਦੇ ਉੱਥੇ ਅਹ, ਕਿਵੇਂ ਮਤਲਬ ਦੋਵੇਂ ਚੀਜ਼ਾਂ ਨਹੀਂ ਸੀਗੀਆਂ ਉੱਥੇ।
ਪੁੱਛਦਾ ਨਹੀਂ ਬਾਬਾ ਜੀ ਕੋਈ ਗੁਰਦੁਆਰਿਆਂ 'ਚ, ਹਾਲਾਤ ਬਹੁਤ ਮਾੜੇ ਆ।
ਹੂੰ
ਕੋਈ ਮੈਂਬਰ ਮੁੰਬਰ ਤਾਂ ਸਮਝਦੇ ਨੌਕਰ, ਜਿਹੜਾ ਗੁਰਦੁਆਰੇ ਦਾ ਸੇਵਾਦਾਰ, ਗ੍ਰੰਥੀ, ਰਾਗੀ ਕੋਈ ਵੀ ਹੈ ਨਾ, ਉਹ ਨੌਕਰ ਸਮਝਦੇ ਆਪਦਾ ਵੀ ਇਹ ਸਾਡਾ ਨੌਕਰ ਹੈ, ਜੋ ਅਸੀਂ ਇਹਨੂੰ ਕਹਿਣਾ ਉਹ ਇਹਨੇ ਕਰਨਾ।
ਹਾਂ, ਇਹ ਹਾਲਾਤ ਨੇ ਅੱਜ ਪੰਜਾਬ ਦੇ ਬਈ।
ਇਹ ਹਾਲਾਤ ਨੇ ਪੰਜਾਬ ਦੇ। ਫਿਰ ਅਸੀਂ ਕਹਿੰਦੇ ਵੀ ਸਿੱਖੀ ਦਾ ਪ੍ਰਚਾਰ, ਪ੍ਰਚਾਰ ਕਰਨ ਵਾਲੇ ਸੜਕਾਂ ਤੇ ਖੜੇ ਨੇ, ਹਾਂਜੀ, ਜਿਨ੍ਹਾਂ ਨੇ ਪ੍ਰਚਾਰ ਕਰਨਾ ਗੁਰਬਾਣੀ ਦਾ, ਹਾਂਜੀ, ਗੁਰਬਾਣੀ ਨੂੰ ਬੱਚਿਆਂ ਨੂੰ ਜੋੜਨਾ, ਉਹ ਜਿਹੜੇ ਸਾਡੇ ਗੁਰਸਿੱਖ ਰਾਗੀ ਗ੍ਰੰਥੀ ਜਿਹੜੇ ਹੈ ਨਾ, ਉਹ ਸਾਰੇ ਸੜਕਾਂ ਤੇ ਖੜ ਗਏ ਨੇ।
ਹੂੰ ਬਿਲਕੁਲ। ਹੂੰ
ਉਹਨਾਂ ਨੂੰ ਕੀ ਮਜਬੂਰੀ ਪੈ ਗਈ ਵੀ ਸੜਕਾਂ ਤੇ ਖੜਨ ਦੀ? ਕਿਉਂਕਿ ਉਹਨਾਂ ਦਾ ਸਰਦਾ ਹੀ ਨਹੀਂ ਹੈ, ਘਰ ਦਾ ਹੀ ਸਰਕਲ ਚੱਲਣ ਰਿਹਾ।
ਬਿਲਕੁਲ।